ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਬਾਈਕ ਤੁਹਾਡੀ ਹੈ?
ਹਾਂਜੀ ਵੀਰੇ, ਮੇਰੀ ਹੈ ਜੀ।
ਮੇਰਾ ਨਾ ਭਾਜੀ ਕੰਮ ਹੈ।
ਨਾਨਕ ਹੋਸੀ ਭੀ ਸੱਚ।
ਹੈਲੋ।
ਉਹ ਹਾਂ ਬਈ, ਪੈਸਿਆਂ ਦਾ ਇੰਤਜ਼ਾਮ ਹੋ ਗਿਆ?
ਹਾਂਜੀ, ਪੈਸਿਆਂ ਦਾ ਇੰਤਜ਼ਾਮ ਹੋ ਗਿਆ ਜੀ, ਅਤੇ ਨਾਲੇ ਜਿਹੜੀ ਤੁਸੀਂ ਜਗ੍ਹਾ ਦੱਸੀ ਸੀ ਮੈਂ ਉੱਥੇ ਵੀ ਆ ਗਿਆ।
ਕੋਈ ਚਲਾਕੀ ਤਾਂ ਨਹੀਂ ਕਰ ਰਿਹਾ ਸਾਡੇ ਨਾਲ?
ਵੀਰੇ, ਜੇ ਚਲਾਕੀ ਕਰਨੀ ਹੁੰਦੀ ਨਾ ਤਾਂ ਇੰਨਾ ਟਾਈਮ ਨਾ ਲੱਗਦਾ। ਮੈਂ ਤਾਂ ਮਸਾਂ ਮੰਗ ਮੰਗ ਕੇ ਪੈਸੇ ਇਕੱਠੇ ਕੀਤੇ ਆ ਜੀ।
ਹੂੰ, ਮੰਗ ਮੰਗ ਕੇ ਪੈਸੇ। ਮੈਂ ਸਭ ਪਤਾ ਕਰਾ ਲਿਆ। ਬਹੁਤ ਵਧੀਆ ਦੁਕਾਨ ਚੱਲਦੀ ਤੇਰੀ ਅਤੇ ਬਹੁਤ ਵਧੀਆ ਪੈਸਾ ਕਮਾ ਰਿਹਾ ਤੂੰ। ਆ ਮੇਰੇ ਅੱਗੇ ਨਾ ਭੋਲਾ ਜਿਹਾ ਬਣਨ ਦੀ ਕੋਸ਼ਿਸ਼ ਨਾ ਕਰ।
ਬਾਈ, ਹੁਣ ਆਹ ਬੈਗ ਦਾ ਕੀ ਕਰਨਾ?
ਉਹ ਸਾਹਮਣੇ ਦੇਖ, ਸੀਮੈਂਟ ਦਾ ਛੋਟਾ ਜਿਹਾ ਬੀਮ ਬਣਿਆ ਨਾ ਅਤੇ ਚੌਰੇ 'ਚ ਪਾਈਪ ਆ, ਉੱਥੇ ਰੱਖ ਦੇ ਬੈਗ।
ਬਾਈ ਜੀ, ਉੱਥੋਂ ਕੋਈ ਹੋਰ ਚੱਕ ਕੇ ਲੈ ਗਿਆ।
ਤੈਨੂੰ ਜਿੰਨਾ ਕਿਹਾ ਨਾ ਉਨਾ ਕਰ, ਬਹੁਤੀਆਂ ਸਲਾਹਾਂ ਨਾ ਦੇ ਮੈਨੂੰ।
ਠੀਕ ਆ ਭਾਅ ਜੀ, ਫਿਰ ਉਹਨੂੰ ਬੈਗ ਰੱਖ ਕੇ ਫਿਰ ਮੈਂ ਕੀ ਕਰਨਾ ਜੀ ਅੱਗੇ?
ਬਸ ਤੂੰ ਬੈਗ ਰੱਖ ਅਤੇ ਆਪਣਾ ਚਲਾ ਜਾ, ਪਿੱਛੇ ਮੁੜ ਕੇ ਨਹੀਂ ਵੇਖਣਾ।
ਵੀਰੇ ਸਤਿ ਸ੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਤੁਸੀਂ ਠੀਕ ਹੋ? ਵੀਰੇ ਸ਼ੁਕਰ ਆ ਤੁਸੀਂ ਆ ਗਏ।
ਅਸੀਂ ਆ ਗਏ ਹਾਂ।
ਦੁਕਾਨ ਨਾ ਬਹੁਤ ਸੁੰਨੀ ਜਿਹੀ ਲੱਗਦੀ ਸੀ ਤੁਹਾਡੇ ਬਿਨਾਂ ਤਾਂ।
ਹੋਰ ਫਿਰ ਠੀਕ ਹੋ ਸਾਰੇ?
ਹਾਂਜੀ ਹਾਂਜੀ ਵਧੀਆ, ਤੁਸੀਂ ਦੱਸੋ?
ਠੀਕ ਹੈ। ਕਿਵੇਂ ਗਾਹਕ ਗੂਕ ਆ ਰਹੇ ਸੀ?
ਹਾਂਜੀ, ਗਾਹਕ ਆ ਰਹੇ ਆ, ਤੀਹ ਹਜ਼ਾਰ ਰੁਪਇਆ ਹੋਇਆ ਪਿਆ ਵਾ ਕੈਸ਼।
ਵੀਰੇ ਕੀ ਹੋਇਆ, ਕੋਈ ਟੈਨਸ਼ਨ ਆ ਤੁਹਾਨੂੰ?
ਹੁਣ ਠੀਕ ਹੈ ਸਾਰਾ ਕੁਛ।
ਫਿਰ ਵੀਰੇ ਤੁਸੀਂ ਪੈਸੇ ਦੇ ਦਿੱਤੇ ਉਹਨਾਂ ਨੂੰ?
ਤੈਨੂੰ ਕਿਹਨੇ ਦੱਸਿਆ?
ਮੈਨੂੰ ਸਿਮਰਨ ਨੇ ਦੱਸਿਆ ਸੀਗਾ।
ਦੇਣੇ ਹੀ ਪਏ ਪੈਸੇ, ਦੋ ਲੱਖ ਰੁਪਈਆ।
ਇੰਨੇ ਪੈਸੇ ਵੀਰੇ?
ਹੂੰ, ਉਹ ਵੀ ਨਜਾਇਜ਼।
ਹੁਣ ਕੀ ਹੋਊਗਾ ਵੀਰੇ ਫਿਰ?
ਹੁਣ ਜਿਨ੍ਹਾਂ ਤੋਂ ਕਰਜ਼ਾ ਚੁੱਕਿਆ ਪਹਿਲੀ ਵਾਰੀ, ਉਹਨਾਂ ਨੂੰ ਲਾਹਣਾ ਪਊਗਾ, ਕੰਮ ਕਰਨਾ ਪਊਗਾ। ਆਪਣੇ ਕੋਲੇ ਸਾਰੀ ਕਮਾਈ ਹੱਕ ਦੀ ਸੀ ਨਾ, ਇਸ ਕਰਕੇ ਇੰਨਾ ਤਾਂ ਜੋੜਿਆ ਹੋਇਆ ਹੈ ਨਹੀਂ ਸੀ ਕਿ ਚੱਕ ਕੇ ਦੋ ਲੱਖ ਰੁਪਏ ਉਹਨਾਂ ਨੂੰ ਦੇ ਦਿੰਦੇ। ਇਸ ਕਰਕੇ ਲੋਕਾਂ ਤੋਂ ਮੰਗਣੇ ਪਏ।
ਵੀਰੇ ਇੱਦਾਂ ਤਾਂ ਫਿਰ ਬਹੁਤ ਟਾਈਮ ਲੱਗ ਜਾਣਾ, ਕਿਉਂਕਿ ਆਪਾਂ ਨੂੰ ਕਿਹੜਾ ਇੱਕਦਮ ਬਚ ਜਾਣੇ ਆ ਪੈਸੇ। ਦੋ ਦੋ ਪੰਜ ਪੰਜ ਦਸ ਦਸ ਵੀਹ ਵੀਹ ਕਰਕੇ ਇਕੱਠੇ ਹੋਣੇ ਆ ਵੀਰੇ ਇਹ ਤਾਂ।
ਇਹੀ ਤਾਂ ਹੈ ਆਮ ਬੰਦੇ ਦੀ ਜ਼ਿੰਦਗੀ। ਸਾਰੀ ਉਮਰ ਬੰਦਾ ਮਰਦਾ ਰਹਿੰਦਾ ਕਿ ਹੁਣ ਪੈਸੇ ਇਕੱਠੇ ਕਰਾਂ, ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ, ਮੈਂ ਆਹ ਚੀਜ਼ ਲੈਣੀ, ਮੈਂ ਉਹ ਚੀਜ਼ ਲੈਣੀ।
ਪਰ ਗੰਦੇ ਲੋਕਾਂ ਦੀ ਗੰਦੀ ਸੋਚ ਕਰਕੇ ਆਮ ਬੰਦੇ ਦੀ ਜ਼ਿੰਦਗੀ ਜ਼ਿੰਦਗੀ ਨਹੀਂ ਰਹਿ ਗਈ। ਸਾਨੂੰ ਤਾਂ ਇਹ ਲੱਗਦਾ ਅਸੀਂ ਆਪਣੇ ਪਰਿਵਾਰ ਵਾਸਤੇ ਥੋੜ੍ਹੀ, ਉਹਨਾਂ ਲੋਕਾਂ ਵਾਸਤੇ ਕਮਾ ਰਹੇ ਹਾਂ ਜਿਨ੍ਹਾਂ ਦਾ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਬਸ ਥੋੜ੍ਹੇ ਜਿਹੇ ਨਜਾਇਜ਼ ਹਥਿਆਰ ਰੱਖ ਲਏ, ਨਾ ਕੋਈ ਪੁਲਿਸ ਦਾ ਡਰ, ਨਾ ਕੋਈ ਪ੍ਰਸ਼ਾਸਨ ਦਾ ਡਰ, ਬਸ ਕਿਸੇ ਨੂੰ ਵੀ ਧਮਕੀ ਦਿੱਤੀ, ਪੈਸੇ ਮੰਗੇ ਤੇ ਮਿਲ ਜਾਣਗੇ। ਜਾਂ ਤਾਂ ਉਹਨੂੰ ਮਾਰਨ ਦੀਆਂ ਧਮਕੀਆਂ ਦੇ ਦਿਓ ਜਾਂ ਪਰਿਵਾਰ ਨੂੰ। ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਇਸ ਦੁਨੀਆ 'ਤੇ ਇੱਦਾਂ ਦੇ ਵੀ ਲੋਕ ਹੁੰਦੇ ਆ ਜਿਹੜੇ ਬਿਨਾਂ ਗੱਲ ਤੋਂ ਵੀ ਕਿਸੇ ਨੂੰ ਯਾਰ ਮਾਰ ਦਿੰਦੇ ਆ। ਨਾ ਕੋਈ ਪੁਰਾਣੀ ਦੁਸ਼ਮਣੀ, ਨਾ ਕੋਈ ਜ਼ਮੀਨ ਦਾ ਰੌਲਾ, ਨਾ ਪੈਸਿਆਂ ਦਾ ਲੈਣ ਦੇਣ। ਤੁਹਾਨੂੰ ਤਾਂ ਪਤਾ ਹੀ ਆ, ਮੈਂ ਤਾਂ ਕਿਸੇ ਨਾਲ ਇੱਦਾਂ ਕਰਨਾ ਤਾਂ ਕੀ, ਮੈਂ ਤਾਂ ਸੋਚਦਾ ਵੀ ਨਹੀਂ।
ਹਾਂਜੀ ਵੀਰੇ, ਤੁਸੀਂ ਕਿੰਨੇ ਸਾਲਾਂ ਤੋਂ ਇੰਨੇ ਵਧੀਆ ਤਰੀਕੇ ਨਾਲ ਸਟੈਂਡ ਕਰ ਰਹੇ ਸੀ ਕੰਮ ਨੂੰ, ਨਾਲੇ ਹੱਕ ਸੱਚ ਦੀ ਕਮਾਈ ਕਰ ਰਹੇ ਸੀ, ਆਪਾਂ ਕਿਹੜਾ ਕੋਈ ਠੱਗੀ ਚੋਰੀ ਕਰ ਰਹੇ ਸੀ।
ਕੋਈ ਨਾ, ਕੀ ਪਤਾ ਇਹ 'ਚ ਵੀ ਕੋਈ ਭਲਾ ਹੋਵੇ।
ਹਾਂਜੀ ਵੀਰੇ, ਨਾਲੇ ਵੀਰੇ ਮੈਂ ਮਾਫੀ ਮੰਗਣੀ ਸੀ ਤੁਹਾਡੇ ਤੋਂ।
ਤੂੰ ਤੂੰ ਕਿਉਂ
ਮੈਂ ਕੀਤਾ ਤਾਂ ਕੁਛ ਨਹੀਂ, ਪਰ ਆਹ ਥੋੜ੍ਹੇ ਦਿਨਾਂ 'ਚ ਨਾ ਬੜੇ ਲੋਕਾਂ ਨੇ ਮੈਨੂੰ ਮਤਲਬ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਇੱਦਾਂ ਕਰ ਲਾ, ਤੂੰ ਠੱਗੀ ਮਾਰ ਲਾ, ਆਹ ਚੋਰੀ ਕਰ ਲਾ, ਦੁਕਾਨ ਤੋਂ ਸਮਾਨ ਲੈ ਕੇ ਬਾਹਰੋਂ ਵੇਚਣਾ ਸ਼ੁਰੂ ਕਰ ਦੇ। ਮੈਨੂੰ ਤਾਂ ਪਾਰਲਰ ਵਾਲੀ ਨੇ ਵੀ ਕਿਹਾ ਸੀਗਾ ਕਿ ਤੂੰ ਇੱਦਾਂ ਸਮਾਨ ਵੇਚ, ਤੇਰਾ ਲੱਖ ਰੁਪਇਆ ਬਣੂਗਾ ਮਹੀਨੇ ਦਾ। ਮੈਂ ਮੈਨੂੰ ਤਾਂ ਘਰ ਦੇ ਵੀ ਕਹਿਣ ਲੱਗੇ ਸੀ ਜੇ ਬਣਦੇ ਆ ਤਾਂ ਬਣਾ ਲਓ ਪੈਸੇ, ਪਰ ਵੀਰੇ ਮੈਂ ਬੜਾ ਸੋਚਿਆ। ਮੈਨੂੰ ਘਰਦਿਆਂ ਨੇ ਕਿਹਾ ਕਿ ਇਹ ਕਿਹੜਾ ਕੋਈ ਠੱਗੀ ਹੈ, ਇਹ ਤਾਂ ਚੋਰੀ ਆ। ਮੈਂ ਕਿਹਾ ਉਹੀ ਤਾਂ ਹੈ ਨਾ ਵੀ ਇਹ ਚੋਰੀ ਆ ਅਤੇ ਆਪਾਂ ਥੋੜ੍ਹੀ ਕਰ ਸਕਦੇ ਹਾਂ। ਵੀਰੇ ਮੈਂ ਬੜਾ ਸੋਚਿਆ,
ਕਿਉਂ ਨਹੀਂ ਕੀਤੀ?
ਵੀਰੇ ਮੇਰਾ ਜ਼ਮੀਰ ਨਹੀਂ ਮੰਨਿਆ। ਵੀਰੇ ਤੁਸੀਂ ਮੇਰਾ ਉੱਥੇ ਸਾਥ ਦਿੱਤਾ ਜਿੱਥੇ ਕਿਸੇ ਨੇ ਨਹੀਂ ਸਾਥ ਦਿੱਤਾ। ਅਤੇ ਵੀਰੇ ਮੈਂ ਤਾਂ ਫਿਰ ਸੋਚ ਵੀ ਨਹੀਂ ਸਕਦਾ ਨਾ ਇਸ ਚੀਜ਼ ਬਾਰੇ, ਤਾਂ ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਇਆ। ਮੈਂ ਇਹੀ ਸੋਚਿਆ ਕਿ ਤੁਸੀਂ ਮੇਰੇ ਵੱਡੇ ਭਰਾ ਹੋ, ਤਾਂ ਮੈਂ ਇਹ ਚੀਜ਼ ਬਾਰੇ ਕਰਨਾ ਤਾਂ ਦੂਰ ਦੀ ਗੱਲ, ਜਾਣ ਵਾਲਾ ਰਸਤਾ ਵੀ ਨਹੀਂ ਅਪਣਾਊਂਗਾ ਇੱਦਾਂ ਤਾਂ।
ਤੈਨੂੰ ਕੀ ਲੱਗਦਾ ਮੈਨੂੰ ਪਤਾ ਨਹੀਂ ਸੀਗਾ ਤੂੰ ਕਿਹਦੇ ਨਾਲ ਗੱਲ ਕਰਦਾ, ਕੌਣ ਤੈਨੂੰ ਕੀ ਸਿਖਾ ਰਿਹਾ ਤੇ ਤੂੰ ਕੀ ਕਰ ਸਕਦਾ? ਤੈਨੂੰ ਮੇਰੇ ਕੋਲੇ ਕਿੰਨੇ ਸਾਲ ਹੋ ਗਏ, ਮੈਨੂੰ ਇੰਨਾ ਪਤਾ ਹੈ ਤੂੰ ਗੱਲਾਂ ਤਾਂ ਜ਼ਰੂਰ ਆ ਜਾਏਗਾ, ਪਰ ਕਦੇ ਵੀ ਆਪਣਾ ਜ਼ਮੀਰ ਨਹੀਂ ਵੇਚੇਗਾ।
ਹਾਂਜੀ ਵੀਰੇ, ਕਹਿਣ ਨੂੰ ਤਾਂ ਸਾਰੇ ਮੈਨੂੰ ਕਹਿ ਦਿੰਦੇ ਤੂੰ ਭੋਲਾ ਭੋਲਾ, ਪਰ ਵੀਰੇ ਮੈਂ ਇੰਨਾ ਵੀ ਨਹੀਂ ਭੋਲਾ ਕਿ ਮੈਂ ਚੋਰੀ ਕਰਨ ਲੱਗ ਜਾਂ।
ਤੂੰ ਨਾਮ ਦਾ ਹੀ ਭੋਲੂ ਹੈ, ਅਸਲ ਜ਼ਿੰਦਗੀ ਤੂੰ ਬਹੁਤ ਸਿਆਣਾ ਹੈ।
ਤੂੰ ਕਦੇ ਕਿਸੇ ਦਾ ਮਾੜਾ ਕਰੇਗਾ ਨਹੀਂ ਯਾਰ, ਕਿਉਂਕਿ ਮਾੜਾ ਪਤਾ ਕਿਉਂ ਕਰਦਾ, ਕੌਣ ਕਰਦਾ ਹੁੰਦਾ? ਜਿਹਦੇ ਮਨ 'ਚ ਲਾਲਚ ਹੁੰਦਾ, ਜਿਹਦੇ ਮਨ 'ਚ ਕਿਸੇ ਨੂੰ ਸੁੱਟਣ ਦਾ ਸੋਚ ਹੁੰਦੀ ਨਾ ਇਹੋ ਜਿਹੀ ਕਿ ਮੈਂ ਇਹਨੂੰ ਹਰਾ ਦੂੰਗਾ, ਮੈਂ ਇਹਨੂੰ ਮਾਰ ਦੂੰਗਾ, ਮੈਂ ਇਹਨੂੰ ਆਹ ਕਰ ਦੂੰਗਾ, ਉਹ ਬੰਦੇ ਮਾੜੇ ਕੰਮ ਕਰਦੇ। ਜਿਹੜਾ ਬੰਦਾ ਹਮੇਸ਼ਾ ਹੱਸਦਾ ਰਹਿੰਦਾ ਹੈ, ਆਪਣੇ ਕੰਮ ਵੱਲ ਧਿਆਨ ਦਿੰਦਾ, ਉਹ ਪਰਮਾਤਮਾ ਵੀ ਕਹਿੰਦਾ ਯਾਰ ਇਹ ਇਮਾਨਦਾਰ ਬੰਦਾ ਹੈ, ਇਹਨੂੰ ਹੱਕ ਸੱਚ ਦੀ ਕਮਾਈ ਹੀ ਦੇਣੀ ਹੈ ਅਤੇ ਉਹਦੇ 'ਚ ਹੀ ਬਰਕਤ ਦੇਣੀ ਹੈ। ਹੁਣ ਤੂੰ ਇਹ ਦੇਖ, ਤੇਰੀ ਤਨਖਾਹ ਵਾ ਜਿੰਨੀ, ਤੇਰਾ ਘਰ ਚੱਲਦਾ ਪਿਆ ਨਾ ਯਾਰ, ਰੋਟੀ ਪਾਣੀ ਵਧੀਆ ਖਾਂਦਾ ਨਾ, ਚੈਨ ਦੀ ਨੀਂਦ ਸੌਂਦਾ ਨਾ।
ਹਾਂਜੀ ਵੀਰੇ। ਹਾਂਜੀ ਵੀਰੇ।
ਜੇ ਹਰ ਬੰਦਾ ਇਹੀ ਸੋਚ 'ਤੇ ਆ ਜਾਵੇ ਕਿ ਮੈਂ ਜਿੰਨਾ ਕਮਾ ਰਿਹਾ ਮੈਂ ਉਹਦੇ ਵਿੱਚ ਖੁਸ਼ ਰਹਿਣਾ, ਉਹਦੇ ਵਿੱਚ ਦਸਵੰਧ ਵੀ ਕੱਢਣਾ ਹੈ, ਪਰਮਾਤਮਾ ਦਾ ਨਾਮ ਵੀ ਲੈਣਾ, ਤੇ ਦੁਨੀਆ ਕਿੰਨੀ ਸੋਹਣੀ ਹੋ ਜਾਏ ਯਾਰ, ਹੈਂ। ਪਰ ਸਮਝ ਨਹੀਂ ਆਉਂਦੀ ਕਿ ਲੋਕ ਕੰਮ ਕਰਕੇ ਖੁਸ਼ ਹੀ ਹੈ ਨਹੀਂ। ਫਿਰ ਕਹਿੰਦੇ ਜੀ ਪੰਜਾਬ ਦਾ ਮਾਹੌਲ ਖਰਾਬ ਹੈ, ਪੰਜਾਬ ਦੇ ਹਾਲਾਤ ਖਰਾਬ ਹੈ। ਉਹ ਕੋਈ ਬਾਹਰੋਂ ਤਾਂ ਕਰ ਨਹੀਂ ਰਿਹਾ, ਆਪਣੇ ਬੰਦੇ ਕਰ ਰਹੇ ਨੇ,
ਹਾਂਜੀ ਵੀਰੇ।
ਹੈਂ। ਜੇ ਕੰਮ ਨਹੀਂ ਕਰਨਾ, ਦੇਖ ਯਾਰ ਜ਼ਰੂਰਤਾਂ ਤਾਂ ਬੰਦੇ ਦੀਆਂ ਹੈਗੀਆਂ ਨੇ ਨਾ, ਬੰਦੇ ਨੇ ਰੋਟੀ ਵੀ ਖਾਣੀ ਹੈ, ਬੰਦੇ ਨੇ ਘਰ ਦੇ ਕੰਮ ਵੀ ਦੇਖਣੇ ਹੈ, ਬੰਦੇ ਨੇ ਆਪਣੇ ਬੱਚਿਆਂ ਨੂੰ ਵੀ ਸਮਾਨ ਲੈ ਕੇ ਦੇਣਾ, ਆਪਣੀ ਘਰ ਵਾਲੀ ਨੂੰ ਵੀ ਲੈ ਕੇ ਦੇਣਾ, ਆਪਣੇ ਮਾਂ ਪਿਓ ਨੂੰ ਵੀ ਸਾਂਭਣਾ। ਪੈਸੇ ਦੀ ਲੋੜ ਤਾਂ ਹਰ ਬੰਦੇ ਨੂੰ ਹੈਗੀ ਹੈ ਨਾ। ਉਹਦੇ ਦੋ ਤਰੀਕੇ ਨੇ, ਜਾਂ ਤਾਂ ਸਹੀ ਤਰੀਕੇ ਕਮਾ ਲਓ ਅਤੇ ਜਾਂ ਤੁਸੀਂ ਮਾੜੇ ਤਰੀਕੇ ਕਮਾ ਲਓ। ਜਿਹੜਾ ਬੰਦਾ ਕੰਮ ਕਰਕੇ ਖੁਸ਼ ਨਹੀਂ, ਉਹ ਮਾੜੇ ਤਰੀਕੇ ਅਪਣਾ ਲੈਂਦਾ। ਪਰ ਮੈਨੂੰ ਵਧੀਆ ਲੱਗਿਆ ਕਿ ਤੂੰ ਉਹ ਚੀਜ਼ ਨੂੰ ਕਨਫੈਸ ਕੀਤਾ, ਤੂੰ ਮੰਨਿਆ ਕਿ ਤੂੰ ਤੂੰ ਜਾ ਸਕਦਾ ਸੀ ਗਲਤ ਰਸਤੇ 'ਤੇ, ਤੂੰ ਨਹੀਂ ਗਿਆ ਯਾਰ।
ਵੀਰੇ ਮੈਂ ਕਿਉਂ ਜਾਊਂਗਾ? ਤੁਸੀਂ ਮੈਨੂੰ ਤਨਖਾਹ ਵੀ ਦਿੰਦੇ ਹੋ ਹਰ ਮਹੀਨੇ, ਨਾਲੇ ਜਦੋਂ ਲੋੜ ਹੁੰਦੀ ਆ ਤੁਸੀਂ ਹਰ ਟਾਈਮ ਖੜ੍ਹਦੇ ਹੋ, ਹਰ ਟਾਈਮ ਪੈਸੇ ਦੀ ਲੋੜ ਆ ਤਾਂ ਤੁਸੀਂ ਦੇ ਦਿੰਦੇ ਹੋ। ਅਤੇ ਤੁਸੀਂ ਇਹ ਵੀ ਨਹੀਂ ਕਹਿੰਦੇ ਕਿ ਇੱਕਦਮ ਦੇ, ਹੌਲੀ ਹੌਲੀ ਕਰਕੇ ਦੇ ਦੇ। ਤਾਂ ਵੀਰੇ ਮੈਂ ਤਾਂ ਵੈਸੇ ਹੀ ਨਹੀਂ ਸੋਚ ਸਕਦਾ ਨਾ।
ਵੀਰੇ, ਇੱਕ ਗੱਲ ਦੱਸਾਂ, ਅਸੀਂ ਨਾ ਬਹੁਤ ਮਾੜਾ ਟਾਈਮ ਦੇਖਿਆ ਵਾ, ਪਰ ਜੇ ਉਹ ਮਾੜਾ ਟਾਈਮ ਨਾ ਨਾ ਉਦੋਂ ਹੁੰਦਾ ਤਾਂ ਅੱਜ ਚੰਗੇ ਦਿਨ ਨਹੀਂ ਆਉਣੇ ਸੀ। ਉਹ ਦਿਨ ਨੇ ਨਾ ਇੱਕ ਚੀਜ਼ ਤਾਂ ਮੈਨੂੰ ਸਿਖਾਤੀ ਵੀ ਕਦੇ ਵੀ ਨਾ ਹੰਕਾਰ ਨਹੀਂ ਕਰਨਾ ਚਾਹੀਦਾ। ਅਤੇ ਨਾਲੇ ਵੀਰੇ, ਮੇਰੇ ਦਾਦਾ ਜੀ ਕਹਿੰਦੇ ਹੁੰਦੇ ਸੀਗੇ ਕਿ ਮਾੜੇ ਬੰਦਿਆਂ ਨਾਲ ਨਾ ਹਮੇਸ਼ਾ ਮਾੜਾ ਹੀ ਹੁੰਦਾ, ਅਤੇ ਜਿਹੜੇ ਚੰਗੇ ਹੁੰਦੇ ਨੇ ਨਾ, ਉਹਨਾਂ ਨੂੰ ਹਮੇਸ਼ਾ ਇਹ ਲੱਗਦਾ ਕਿ ਸਾਡੇ ਨਾਲ ਵੀ ਮਾੜਾ ਹੁੰਦਾ, ਪਰ ਉਹਨਾਂ ਨਾਲ ਮਾੜਾ ਨਹੀਂ ਹੁੰਦਾ, ਚੰਗਾ ਹੀ ਹੁੰਦਾ ਬਾਅਦ 'ਚੋਂ। ਅਤੇ ਨਾਲੇ ਵੀਰੇ, ਤੁਸੀਂ ਨਾ ਟੈਨਸ਼ਨ ਨਾ ਲਿਆ ਕਰੋ, ਅਸੀਂ ਤੁਹਾਡੇ ਨਾਲ ਹਾਂ। ਅਤੇ ਨਾਲੇ ਤੁਸੀਂ ਮੈਨੂੰ ਇੱਕ ਗੱਲ ਨਹੀਂ ਦੱਸੀ ਕਿ ਉਹਨਾਂ ਨੇ ਗੋਲੀ ਵੀ ਚਲਾਈ ਸੀ।
ਵੀਰੇ, ਚਾਹੇ ਤੁਸੀਂ ਦੱਸੋ ਚਾਹੇ ਨਾ ਦੱਸੋ, ਸਾਨੂੰ ਵੀ ਪਤਾ ਲੱਗਦਾ ਰਹਿੰਦਾ ਵਾ, ਕਿਉਂਕਿ ਸਾਨੂੰ ਤੁਹਾਡੀ ਫਿਕਰ ਰਹਿੰਦੀ ਆ।
ਤੇ ਨਾਲੇ ਵੀਰੇ ਹਾਂ, ਉਹਨਾਂ ਨੇ ਤੁਹਾਡੇ ਤੋਂ ਦੋ ਲੱਖ ਲਿੱਤਾ ਨਾ, ਆਪਾਂ ਦੋ ਦਾ ਚਾਰ ਬਣਾਵਾਂਗੇ।
ਉਨੀ ਦੱਬ ਕੇ ਮਿਹਨਤ ਕਰਾਂਗੇ ਆਪਾਂ।
ਤੇ ਨਾਲੇ ਹਾਂ ਪਲੀਜ਼ ਹੁਣ ਨਾ ਤੁਸੀਂ ਦੁਕਾਨ ਤੋਂ ਬਾਹਰ ਨਹੀਂ ਜਾਇਆ ਕਰਨਾ, ਤੁਸੀਂ ਦੁਕਾਨ 'ਤੇ ਹੀ ਕੰਮ ਕਰਿਆ ਕਰਨਾ ਬਸ। ਮਾਰਕੀਟ ਦਾ ਸਾਰਾ ਸਮਾਨ ਜਾਂ ਤਾਂ ਬਾਵਾ ਵੀਰਾ ਕਰਿਆ ਕਰੂਗਾ ਤੇ ਜਾਂ ਤੁਸੀਂ ਉਹਨਾਂ ਨੂੰ ਬੁਲਾ ਲਿਆ ਕਰੋ ਆਪੇ, ਉਹ ਆਪੇ ਆਣ ਕੇ ਦੇ ਜਾਇਆ ਕਰਨਗੇ। ਤੁਸੀਂ ਨਹੀਂ ਹੁਣ ਕਿਤੇ ਜਾਣਾ। ਮੈਨੂੰ ਤਾਂ ਬਹੁਤ ਟੈਨਸ਼ਨ ਰਹਿੰਦੀ ਆ ਹੁਣ ਤੁਹਾਡੀ।
ਵੀਰੇ, ਤੁਸੀਂ ਜਿਹੜਾ ਮੈਨੂੰ ਸਮਝਾਇਆ ਸੀ ਨਾ, ਹੁਣ ਮੈਨੂੰ ਸਮਝ ਆ ਗਿਆ ਕਿ ਇਮਾਨਦਾਰੀ ਦੀ ਰੋਟੀ ਖਾਣੀ ਚਾਹੀਦੀ ਆ, ਮਾੜੇ ਕੰਮ ਨਹੀਂ ਕਰਨੇ ਚਾਹੀਦੇ। ਤੁਸੀਂ ਮੈਨੂੰ ਵਿਸ਼ਵਾਸ ਕਰਕੇ ਦੁਕਾਨ 'ਤੇ ਰੱਖਿਆ ਹੋਇਆ, ਇਹਦੇ ਨਾਲ ਮੇਰੇ ਘਰ ਦੇ ਵੀ ਖੁਸ਼ ਆ ਅਤੇ ਦੁਕਾਨ 'ਤੇ ਵੀ ਸਾਰੇ ਖੁਸ਼ ਨੇ।
ਨਾਲੇ ਵੀਰੇ ਮੇਰੇ ਦਾਦਾ ਜੀ ਹਮੇਸ਼ਾ ਕਹਿੰਦੇ ਹੁੰਦੇ ਸੀ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਹੀ ਵੱਢੋਗੇ। ਬਸ।
ਹਾਂਜੀ ਵੀਰੇ, ਆਪਾਂ ਕਰਮ ਅੱਛੇ ਕਰ ਰਹੇ ਹਾਂ ਨਾ, ਤਾਂ ਆਪਣੇ ਨਾਲ ਵਧੀਆ ਹੀ ਹੋਊਗਾ।
ਨਾਲੇ ਵੀਰੇ ਉਹ ਪਾਰਲਰ ਵਾਲੀ ਨੇ ਮੈਨੂੰ ਵੀ ਤਾਂ ਕਿਹਾ ਸੀਗਾ ਕਿ ਸਮਾਨ ਬਾਹਰੋਂ ਬਾਹਰ ਦੇਣ ਨੂੰ, ਪਰ ਮੈਂ ਉਹਨਾਂ ਦੀ ਗੱਲ ਮੰਨੀ ਨਹੀਂ ਨਾ, ਕਿਉਂਕਿ ਮੈਂ ਤਾਂ ਆਪਣੇ ਵੀਰੇ ਦਾ ਹੀ ਸਾਥ ਦੇਣਾ ਵਾ।
ਵੀਰੇ, ਤੁਸੀਂ ਟੈਨਸ਼ਨ ਨਾ ਲਓ, ਅਸੀਂ ਸਾਰੇ ਤੁਹਾਡੇ ਨਾਲ ਹੀ ਹਾਂ।
ਹਾਂਜੀ।
ਹਾਂਜੀ ਵੀਰੇ।
ਤੁਹਾਨੂੰ ਇੱਕ ਗੱਲ ਦਾ ਪਤਾ, ਅੱਜ ਦੀ ਅਸਲੀਅਤ ਪਤਾ ਕੀ ਹੈ? ਲੋਕੀ ਕਿਸੇ ਨੂੰ ਖੁਸ਼ ਦੇਖ ਕੇ ਖੁਸ਼ ਨਹੀਂ ਹੁੰਦੇ, ਭਾਵੇਂ ਉਹ ਤੁਹਾਡੇ ਸਕੇ ਹੋਣ, ਭਾਵੇਂ ਉਹ ਤੁਹਾਡੇ ਰਿਸ਼ਤੇਦਾਰ ਹੋਣ, ਭਾਵੇਂ ਉਹ ਤੁਹਾਡੇ ਯਾਰ ਦੋਸਤ ਵੀ ਹੋਣ। ਦੁਸ਼ਮਣਾਂ ਤਾਂ ਖੁਸ਼ ਹੋਣਾ ਹੀ ਕਦੋਂ ਹੈ। ਤੁਸੀਂ ਕੋਈ ਵੀ ਕੰਮ ਕਰ ਲਓ, ਤੁਹਾਨੂੰ ਰੋਕਣ ਵਾਲੇ, ਤੁਹਾਨੂੰ ਟੋਕਣ ਵਾਲੇ, ਤੁਹਾਨੂੰ ਭੜਕਾਉਣ ਵਾਲੇ ਹਮੇਸ਼ਾ ਮਿਲਣਗੇ। ਜਦੋਂ ਨਿਵਾਣ 'ਤੇ ਜਾਣਾ ਹੋਵੇ ਨਾ, ਉਦੋਂ ਬੰਦਾ ਬਿਨਾਂ ਸੋਚੇ ਸਮਝੇ ਪਹੁੰਚ ਜਾਂਦਾ। ਜਦੋਂ ਮਾੜੇ ਕੰਮ ਕਰਨੇ ਹੋਣ ਜਾਂ ਕੁਛ ਕਰਨੇ ਹੋਣ, ਦਿਮਾਗ ਤੇਜ਼ ਚੱਲਦਾ ਉਹਦਾ। ਜਦੋਂ ਤੁਸੀਂ ਕਿਤੇ ਔਖੀ ਚੜ੍ਹਾਈ ਚੜ੍ਹਨੀ ਹੈ ਨਾ, ਤਾਂ ਉਹਨਾਂ ਕਿਸੇ ਨੇ ਸਾਥ ਨਹੀਂ ਦੇਣਾ, ਤੁਹਾਨੂੰ ਆਪਣਾ ਜ਼ੋਰ ਲਾ ਕੇ ਚੜ੍ਹਨਾ ਪੈਣਾ। ਜਦੋਂ ਕਿਤੇ ਪਹਾੜੀ 'ਤੇ ਚੜ੍ਹਨਾ ਹੁੰਦਾ, ਜ਼ੋਰ ਲੱਗਦਾ ਹੈ ਨਾ, ਸਾਹ ਚੜ੍ਹਦਾ ਹੈ ਨਾ, ਅਤੇ ਉੱਤੇ ਜਾ ਕੇ ਜਿੰਨੀ ਖੁਸ਼ੀ ਮਿਲਦੀ ਹੈ, ਦੁਨੀਆ 'ਤੇ ਹੋਰ ਕਿਸੇ ਚੀਜ਼ 'ਚ ਖੁਸ਼ੀ ਨਹੀਂ ਮਿਲਦੀ।
ਹਾਂਜੀ। ਹਾਂਜੀ ਵੀਰੇ।
ਸਮਝੇ? ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਵੇਚਦੇ ਹਾਂ, ਕਿਸੇ 'ਚ ਦਸ ਰੁਪਏ ਬਚਦੇ, ਕਿਸੇ 'ਚ ਪੰਜਾਹ ਰੁਪਏ ਬਚਦੇ, ਕਿਸੇ 'ਚ ਪੰਜ ਰੁਪਏ ਬਚਦੇ।
ਪਰ ਰਾਤ ਨੂੰ ਜਿਹੜੀਆਂ ਦਾਲ ਰੋਟੀ ਆਪਾਂ ਖਾਂਦੇ ਹਾਂ ਨਾ, ਦੁਨੀਆ ਦਾ ਸਭ ਤੋਂ ਵੱਡਾ ਸਕੂਨ ਉਹੀ ਹੈ। ਆਪਣੀ ਨੀਂਦਰ ਸੌਂਦੇ ਹਾਂ ਨਾ ਆਪਾਂ, ਰਾਤ ਨੂੰ ਕੋਈ ਟੈਨਸ਼ਨ ਤਾਂ ਨਹੀਂ ਹੁੰਦੀ ਕਿ ਸਾਡੇ ਸਿਰ 'ਤੇ ਛੱਤ ਡਿੱਗ ਜੂਗੀ ਜਾਂ ਸਾਨੂੰ ਪੁਲਿਸ ਚੱਕਣ ਆ ਜੂਗੀ, ਹੈਂ, ਜਾਂ ਅਸੀਂ ਕੋਈ ਨਸ਼ਾ ਵੇਚ ਰਹੇ ਹਾਂ, ਇਹੋ ਜਿਹਾ ਕੁਛ ਤਾਂ ਨਹੀਂ ਕਰਦੇ।
ਨਹੀਂ ਵੀਰੇ।
ਜੇ ਕਿਸੇ ਦੀ ਪੰਦਰਾਂ ਹਜ਼ਾਰ ਤਨਖਾਹ ਉਹ 'ਚ ਵੀ ਬਰਕਤ ਹੈ, ਜੇ ਕਿਸੇ ਦੀ ਦਸ ਹਜ਼ਾਰ ਤਨਖਾਹ ਉਹ 'ਚ ਵੀ ਬਰਕਤ ਹੈ। ਠੀਕ ਹੈ, ਆਪਣੇ ਪਰਿਵਾਰ ਨਾਲ ਹੱਸ ਖੇਡ ਰਹੇ ਹਾਂ ਨਾ, ਇਹੀ ਜ਼ਿੰਦਗੀ ਹੈ। ਪਰ ਜੇ ਕੋਈ ਉਹਨੂੰ ਖਿਲਵਾੜ ਕਰਨ ਦੀ ਕੋਸ਼ਿਸ਼ ਕਰਦਾ, ਤੁਹਾਡੇ ਪਰਿਵਾਰ ਨੂੰ, ਤੁਹਾਡੀ ਦੁਨੀਆ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ ਜਾਂ ਤੁਹਾਡੀ ਦੁਕਾਨਦਾਰੀ ਨੂੰ ਵਿਗਾੜਨ ਦੀ ਕੋਸ਼ਿਸ਼ ਕਰਦਾ ਹੈ ਨਾ, ਫਿਰ ਰੱਬ ਆਮ ਬੰਦੇ ਦਾ ਸਾਥ ਦਿੰਦਾ, ਨਾ ਕਿ ਮਾੜੇ ਬੰਦੇ ਦਾ। ਤੈਨੂੰ ਪਤਾ ਮੈਨੂੰ ਦੋ ਲੱਖ ਦਾ ਕੋਈ ਗਮ ਨਹੀਂ, ਮੈਨੂੰ ਗਮ ਪਤਾ ਕਿਹਦਾ? ਮੈਨੂੰ ਲੋਕਾਂ ਅੱਗੇ ਹੱਥ ਅੱਡਣੇ ਪਏ। ਦੂਜਾ ਇਹ ਕਿ ਪੰਜਾਬ 'ਚ ਇਹੀ ਕੁਛ ਚੱਲ ਰਿਹਾ, ਜਿਹੜਾ ਬੰਦਾ ਅਮੀਰ ਹੋ ਰਿਹਾ ਉਹਨੂੰ ਅਮੀਰ ਨਹੀਂ ਹੋਣ ਦੇ ਰਹੇ। ਉਹ ਕਹਿੰਦੇ ਨਹੀਂ, ਇਹਨੂੰ ਅਸੀਂ ਵੱਢਾਂਗੇ, ਇਹਨੂੰ ਅਸੀਂ ਕੁੱਟਾਂਗੇ, ਇਹਨੂੰ ਅਸੀਂ ਮਾਰਾਂਗੇ। ਤੁਹਾਡਾ ਕੀ ਲੈ ਗਿਆ ਯਾਰ, ਤੁਸੀਂ ਆਪਣਾ ਕੰਮ ਕਰੋ, ਤੁਸੀਂ ਆਪਣੀ ਮਿਹਨਤ ਕਰੋ। ਜਿਹਨੇ ਕੰਮ ਕਰਨਾ ਉਹ ਰੇਹੜੀ ਲਾ ਕੇ ਵੀ ਕਰ ਲੈਣਾ, ਜਿਹਨੇ ਨਹੀਂ ਕਰਨਾ ਉਹਨੂੰ ਭਾਵੇਂ ਕੋਠੀਆਂ ਕਾਰਾਂ ਦੇ ਦਿਓ, ਉਹਨੇ ਅੱਜ ਨਹੀਂ ਕੱਲ੍ਹ ਉਹ ਤਹਿਸ ਨਹਿਸ ਕਰ ਹੀ ਦੇਣਾ। ਸਿਮਰਨ ਨੇ ਕਿਹਾ ਨਾ, ਜਿਹੜੇ ਬੰਦੇ ਨੇ ਮਾੜਾ ਟਾਈਮ ਦੇਖਿਆ ਹੁੰਦਾ ਨਾ, ਉਹ ਚੰਗਾ ਟਾਈਮ ਆਉਣ 'ਤੇ ਵੀ ਹੰਕਾਰ ਨਹੀਂ ਕਰਦਾ। ਜੇ ਇਹਦੀ ਤਨਖਾਹ ਅੱਠ ਹਜ਼ਾਰ ਹੈ ਨਾ, ਮੈਨੂੰ ਪਤਾ ਇਹਨੂੰ ਬਾਰਾਂ ਹਜ਼ਾਰ ਵੀ ਦੇ ਦੂ ਕੋਈ ਨਾ ਕੋਈ, ਇਹਨੂੰ ਪੰਦਰਾਂ ਹਜ਼ਾਰ ਵੀ ਦੇ ਦੂ, ਪਰ ਉੱਥੇ ਜਾ ਕੇ ਇਹਦਾ ਮਨ ਨਹੀਂ ਲੱਗਣਾ, ਕਿਉਂਕਿ ਜਿਹੜੀ ਬਰਕਤ ਪੈਣੀ ਉਹ ਅੱਠ ਹਜ਼ਾਰ 'ਚ ਹੀ ਪੈ ਜਾਣੀ ਆ। ਮੈਂ ਤੁਹਾਡੇ ਸਹਾਰੇ ਦੁਕਾਨ ਛੱਡ ਕੇ ਚੱਲ ਜਾਂਦਾ ਯਾਰ, ਮੈਨੂੰ ਕੋਈ ਟੈਨਸ਼ਨ ਥੋੜ੍ਹੀ ਹੁੰਦੀ ਹੈ। ਮੈਨੂੰ ਪਤਾ ਮੇਰਾ ਪਰਿਵਾਰ ਮੇਰਾ ਪੱਕਾ ਹੈ, ਇਹਨੂੰ ਜਿੰਨਾ ਮਰਜ਼ੀ ਦੁਨੀਆ ਭੜਕਾ ਦੇਵੇ, ਚੋਰੀ ਕਰ ਲਓ, ਠੱਗੀ ਕਰ ਲਓ, ਨਹੀਂ ਕਰੂਗੀ। ਹੁਣ ਤੂੰ ਆਪ ਮੰਨਿਆ ਨਾ ਤੈਨੂੰ ਭੜਕਾਇਆ, ਪਰ ਤੇਰਾ ਜ਼ਮੀਰ ਨਹੀਂ ਨਾ ਮੰਨਿਆ,
ਨਹੀਂ ਵੀਰੇ।
ਉਹਨੂੰ ਦੁਬਾਰਾ ਮੌਕਾ ਦਿੱਤਾ, ਕਦੇ ਵੀ ਉਹ ਗਲਤੀ ਨਹੀਂ ਕਰੂਗੀ। ਸਿਮਰਨ ਨੂੰ ਹਮੇਸ਼ਾ ਯਾਦ ਰਹੂਗਾ ਉਹਦੇ ਦਾਦਾ ਜੀ ਨੇ, ਉਹਦੀ ਦਾਦੀ ਜੀ ਨੇ ਉਹਨੂੰ ਕੀ ਸਿਖਾਇਆ। ਇਹਨੂੰ ਕਹਿੰਦੇ ਆ ਸੰਸਕਾਰ। ਜਿਹੜੇ ਕੋਲੇ ਚੰਗੇ ਸੰਸਕਾਰ ਹੈ ਨਾ, ਹਮੇਸ਼ਾ ਦੁਨੀਆ 'ਚ ਕਾਮਯਾਬ ਹੁੰਦਾ। ਹੂੰ ਤੇ ਮੇਰੇ ਕੋਲ ਪੈਸੇ ਹੋਣ ਨਾ ਹੋਣ, ਮੈਂ ਵਾਅਦਾ ਕਰਦਾ ਜਿੱਦਣ ਇਹਨਾਂ ਕੁੜੀਆਂ ਦਾ ਵਿਆਹ ਹੋਊਗਾ ਨਾ, ਸਭ ਤੋਂ ਵਧੀਆ ਵਿਆਹ ਕਰਾਂਗੇ ਆਪਾਂ। ਠੀਕ ਹੈ?
ਹਾਂਜੀ।
ਜਿਵੇਂ ਤੇਰਾ ਵਿਆਹ ਕੀਤਾ ਨਾ, ਓਨਾ ਹੀ ਵਧੀਆ ਕੁੜੀਆਂ ਦਾ ਕਰਨਾ। ਠੀਕ ਹੈ? ਠੀਕ ਹੈ? ਸਾਰੀ ਦੁਨੀਆ 'ਚ ਮੈਂ ਟੈਨਸ਼ਨਾਂ ਲੈ ਕੇ ਜਦੋਂ ਆਪਣੇ ਪਰਿਵਾਰ ਕੋਲੇ ਆਉਂਦਾ ਨਾ, ਮੈਨੂੰ ਬੜੀ ਖੁਸ਼ੀ ਮਿਲਦੀ ਹੈ। ਮੈਨੂੰ ਭੁੱਲ ਗਿਆ ਮੇਰਾ ਕੀ ਨੁਕਸਾਨ ਹੋਇਆ, ਮੈਨੂੰ ਭੁੱਲ ਗਿਆ ਮੇਰੇ ਨਾਲ ਕੀ ਹੋਇਆ ਕੀ ਨਹੀਂ ਹੋਇਆ। ਬਸ ਇੰਨਾ ਸਕੂਨ ਹੈ ਕਿ ਮੇਰਾ ਪਰਿਵਾਰ ਵਧੀਆ, ਮੇਰੀ ਫੈਮਿਲੀ ਵਧੀਆ। ਕੋਈ ਨਾ, ਦੋ ਲੱਖ ਗਿਆ ਨਾ, ਆਪਾਂ ਚਾਰ ਕਮਾਵਾਂਗੇ, ਠੀਕ ਹੈ? ਅਤੇ ਉਹਦੇ 'ਚ ਤੁਹਾਨੂੰ ਵੀ ਵਧਾਵਾਂਗੇ ਫਿਰ, ਠੀਕ ਹੈ?
ਠੀਕ।
ਠੀਕ ਹੈ ਵੀਰੇ।
ਜੇ ਦੋ ਮਹੀਨਿਆਂ 'ਚ ਆਪਣਾ ਟਾਰਗੇਟ ਪੂਰਾ ਹੋ ਜਾਂਦਾ ਨਾ, ਆਪਾਂ ਤੁਹਾਡੀ ਤਨਖਾਹ ਵੀ ਵਧਾਵਾਂਗੇ। ਹੁਣ ਜੀਅ ਲਾ ਕੇ ਕੰਮ ਕਰੋ, ਕੁਛ ਨਹੀਂ ਸੋਚਣ ਦੀ ਲੋੜ। ਪਰਮਾਤਮਾ 'ਤੇ ਛੱਡਤੀਆਂ, ਪਰਮਾਤਮਾ ਆਪੇ ਸਿੱਧੀਆਂ ਪਾਊਗਾ। ਹੂੰ ਚਲੋ ਫਿਰ ਕੰਮ ਕਰੋ, ਦੁਕਾਨ ਦਾ ਧਿਆਨ ਰੱਖੀ। ਮੈਂ ਆਇਆ।
ਵੀਰੇ ਕਿੱਥੇ ਜਾ ਰਹੇ ਹੋ ਤੁਸੀਂ?
ਕਹਿ ਰਹੀ ਸੀ ਤੂੰ
ਹੂੰ, ਵਿਆਹ ਕਰਾ ਲਓ ਤੁਸੀਂ।
ਕੀ ਕਰਾ ਲਓ?
ਵਿਆਹ
ਕਿਉਂ?
ਵਿਆਹ ਕਰਾਉਂਗੇ ਫਿਰ ਤਾਂ ਹੀ ਅਸੀਂ ਦਰਬਾਰ ਸਾਹਿਬ ਜਾਵਾਂਗੇ।
ਲੈ ਬਾਅਦ ਚ ਤੂੰ ਆਪ ਹੀ ਔਖੀ ਹੋਣਾ ਵਾ ਕਿ ਵੀਰੇ ਆਉਂਦੇ ਕਿਉਂ ਨਹੀਂ ਤੁਸੀਂ ਦੁਕਾਨ ਤੇ?
ਮੈਂ ਕਿਉਂ ਔਖੀ ਹੋਊਂਗੀ? ਫਿਰ ਰਹਿਣ ਦੋ।
ਐਵੇਂ ਰਹਿਣ ਦੋ। ਹੁਣ ਇਹ ਚੱਕਰ 'ਚ ਵਿਆਹ ਥੋੜੀ ਛੱਡ ਦੇਣਾ, ਵਿਆਹ ਤਾਂ ਕਰਾਉਣਾ ਹੀ ਆ।
ਤੇ ਜੇ ਵਿਆਹ ਕਰਾ ਲਿਆ ਫਿਰ ਇਹਨਾਂ ਨੇ ਭੁੱਲ ਜਾਣਾ ਭੈਣਾਂ ਨੂੰ,
ਭੁੱਲਣਾ ਥੋੜੀ, ਜ਼ਿੰਮੇਵਾਰੀ ਵੱਧ ਜਾਂਦੀ ਆ।
ਤੇ ਫਿਰ ਭੈਣਾਂ ਨੂੰ ਭੁੱਲ ਜਾਂਦੇ ਆ ਭਰਾ।
ਫੇਰ ਉਹੀ ਗੱਲਾਂ, ਜ਼ਿੰਮੇਵਾਰੀ ਵੱਧ ਜਾਂਦੀ ਆ।
ਨਹੀਂ ਕਰਾਉਣਾ ਤੁਸੀਂ ਵਿਆਹ ਹੀ ਨਹੀਂ ਕਰਾਉਣਾ ਹੁਣ, ਨਹੀਂ ਕਰਾਉਣਾ।
ਕਿਉਂ ਨਹੀਂ ਕਰਾਉਣਾ? ਕਰਾਊਗਾ ਵੀਰਾ ਵਿਆਹ।
ਨਹੀਂ ਵੈਸੇ ਬਾਕੀ ਲੋਕ ਵੈਸੇ ਕਹਿੰਦੇ ਨੇ ਕਿ ਭਰਾ ਤੋਂ ਅਹ ਭਰਾ ਕਹਿ ਰਹੀ ਹਾਂ, ਵਿਆਹ ਤੋਂ ਬਾਅਦ ਭਰਾ ਬਦਲ ਜਾਂਦੇ ਆ, ਬਾਕੀਆਂ ਦੇ ਬਦਲਦੇ ਆ, ਪਰ ਸਾਡਾ ਭਰਾ ਨਹੀਂ ਬਦਲਿਆ।
ਸਹੀ ਗੱਲ
ਯਾਰ ਫਿਰ ਮੈਂ ਤਾਂ ਦੁਕਾਨਦਾਰ ਹਾਂ, ਮੈਂ ਤਾਂ ਆਉਣਾ ਹੀ ਆ ਨਾ ਦੁਕਾਨ ਤੇ।
ਦੂਸਰੇ ਭਰਾ ਨੂੰ ਦੇਖਦੇ ਨਾ ਹੁਣ, ਜੇ ਦੂਸਰੇ ਭਰਾ ਦਾ ਵਿਆਹ ਹੋ ਗਿਆ, ਜੇ ਭਰਾ ਬਦਲ ਗਿਆ, ਫਿਰ ਕਹੋਗੇ ਸੱਚੀ ਕਿਹਾ ਸੀਗਾ। ਵੈਸੇ ਤੁਸੀਂ ਵਾਅਦਾ ਕੀਤਾ ਸੀ ਕਿ ਵਿਆਹ ਤੋਂ ਬਾਅਦ ਨਾ ਮੈਂ ਲੈ ਕੇ ਜਾਊਂਗਾ ਦਰਬਾਰ ਸਾਹਿਬ, ਤੁਹਾਡਾ ਵਿਆਹ ਵੀ ਹੋ ਗਿਆ, ਚਾਰ
ਵੀ ਲੈ ਕੇ ਜਾਣਾ ਤੁਸੀਂ
ਲੈ ਗਿਆ ਉਹ ਉਹ
ਮਹੀਨੇ ਵੀ ਹੋ ਗਏ, ਤੁਸੀਂ ਲੈ ਕੇ ਨਹੀਂ
ਤੇ ਲੈ ਤਾਂ
ਲੈ ਕੇ ਤਾਂ ਗਿਆ ਆਪਣੀ ਘਰ ਵਾਲੀ ਨੂੰ।
ਗਏ।
ਹਾਂ ਲੈ ਕੇ ਤਾਂ ਗਿਆ।
ਸਾਨੂੰ ਵੀ ਲੈ ਕੇ
ਸਾਨੂੰ
ਉਹ ਇਹ
ਜਾਣਾ ਵਾ।
ਸਾਨੂੰ
ਥੋੜੀ ਗੱਲ ਹੋਈ ਸੀ, ਉਹਨੇ ਇਹ ਕਿਹਾ ਸੀਗਾ, ਉਹਨੇ ਇਹ ਕਿਹਾ ਸੀ
ਹਾਂ ਕਿ ਦਰਬਾਰ ਸਾਹਿਬ ਲੈ ਕੇ
ਨਹੀਂ
ਦਰਬਾਰ ਸਾਹਿਬ ਜਾਊਂਗਾ ਵਿਆਹ ਤੋਂ ਬਾਅਦ, ਇਹ ਥੋੜੀ ਕਿਹਾ ਸੀ ਤੁਹਾਨੂੰ ਲੈ ਕੇ ਜਾਊਂਗਾ।
ਕਿਹਾ ਤੇ ਵੀਰੇ ਨੂੰ ਲੈ ਕੇ
ਕਿਹਾ ਸੀ ਉਦੋਂ,
ਚੱਲ
ਜਾਊਂਗਾ, ਕਿਹਾ
ਕਿਹਾ ਸੀ।
ਲੈ ਜਾਂਗੇ,
ਕਿਹਾ ਸੀ ਨਾ।
ਸੀਗਾ, ਕਿਹਾ ਸੀ ਵੀਰੇ
ਹਾਂ,
ਲੈ ਜਾਂਗੇ ਪੱਚੀ ਤਰੀਕ ਨੂੰ ਪੱਕਾ ਡਨ ਰਿਹਾ, ਐਤਕੀ
ਨੇ, ਕਿਹਾ ਤੇ
ਅੱਜ ਪੱਚੀ ਤਰੀਕ ਆ,
ਮਹੀਨੇ ਦੀ।
ਅੱਜ
ਅੱਜ ਛੱਬੀ ਆ,
ਅੱਜ ਪੱਚੀ ਤਰੀਕ ਆ, ਅੱਜ ਪੱਚੀ ਤਰੀਕ ਆ।
ਪੱਚੀ ਆ, ਅੱਜ ਪੱਚੀ ਆ, ਲੈ ਕੇ ਚੱਲੋ, ਚਲੋ ਵੀਰੇ।
ਚੱਲ ਫਿਰ ਪੱਚੀ ਨੂੰ ਲੈ ਕੇ ਜਾਊਂਗਾ।
ਅੱਜ ਦਾ ਦਿਨ ਲੰਘ ਗਿਆ ਨਾ, ਸਵੇਰੇ ਗਿਆਰਾਂ ਵਜੇ ਜਾਣਾ ਸੀ।
ਹਾਂ ਸਵੇਰੇ ਕਹਿੰਦੇ ਆਪਾਂ ਸਵੇਰੇ ਚਲੇ ਵੀ ਜਾਂਦੇ ਲੱਗਦੇ ਹੱਥ।
ਹਾਂ, ਜੇ ਤੂੰ ਸਵੇਰੇ ਕਹਿੰਦੀ ਨਾ, ਤੈਨੂੰ ਉਦੋਂ ਹੀ ਨਾ ਕਰ ਦੇਣੀ ਸੀ।
ਮੈਨੂੰ ਨਹੀਂ ਪਤਾ, ਹੁਣ ਲੈ ਕੇ ਚੱਲੋ ਹੁਣ ਤੁਸੀਂ।
ਹੁਣ ਤਾਂ ਟਰਸਟ ਵਾਲਟ ਦਾ ਕੰਮ ਚੱਲ ਰਿਹਾ ਨਾ।
ਹਾਂ
ਲਓ ਜੀ ਕੁੜੀ, ਹੁਣ ਮੈਨੂੰ ਇਹ ਤਾਂ ਡਿਸੀਜਨ ਕਰਕੇ ਦੱਸ ਦਿਓ, ਹੁਣ ਮੈਂ ਵਿਆਹ ਕਰਾਵਾਂ ਕਿ ਰਹਿਣ ਦਾਂ?
ਨਹੀਂ ਕਰਾਉਣਾ ਚਾਹੀਦਾ ਵੀਰੇ ਵਿਆਹ।
ਕਰਵਾ ਲਓ, ਸਾਨੂੰ ਪਤਾ ਸਾਡੇ ਭਰਾ ਨਹੀਂ ਬਦਲਣਗੇ, ਜੇ ਬਦਲ ਗਏ ਨਾ ਫਿਰ ਦੇਖ ਲਿਓ।
ਕੀ ਕਰੇਂਗੇ?
ਕੁਛ ਵੀ ਨਹੀਂ।
ਤੂੰ ਰੋਏਗਾ।
ਪਛਤਾਏਗਾ।
ਯਾਰ ਉਹ ਤਾਂ ਚੈੱਕ ਕਰ, ਆਪਣਾ ਟਰਸਟ ਵਾਲਟ ਤਾਂ ਚੈੱਕ ਕਰੋ। ਇੰਨੇ ਕੁ ਵਜੇ ਮਾਰੀ ਸੀ ਤੁਸੀਂ ਪੈਟਰੋਲ? ਚੈੱਕ ਕਰੋ, ਚੈੱਕ ਕਰੋ ਫਟਾਫਟ।
ਬੇਟੇ ਮੂੰਹ। ਅਗਲੀ ਸੀਰੀਜ਼ ਦਾ ਐਪੀਸੋਡ ਆ ਰਿਹਾ ਅੱਜ
ਯੈਸ,
ਹੈਂ?
ਕਿੰਨੇ ਵਜੇ ਆਊਗਾ?
ਇਹ ਤਾਂ ਵੀਰ ਜੀ ਦੱਸਣਗੇ ਨਾ।
ਨਹੀਂ ਨਹੀਂ, ਲੱਗ
ਹਾਂ ਬਈ, ਕਿੰਨੇ ਵਜੇ ਆਊਗਾ?
ਸੱਤ ਵਜੇ।
ਠੀਕ ਹੈ, ਤੇ ਸ਼ੇਅਰ ਕਿੰਨੇ ਚਾਹੀਦੇ?
ਹਜ਼ਾਰ ਤੋਂ ਉੱਤੇ ਉੱਤੇ।
ਹਜ਼ਾਰ ਤੋਂ ਉੱਤੇ ਉੱਤੇ, ਹਜ਼ਾਰ ਤੋਂ
ਇੱਕ ਹਜ਼ਾਰ ਇੱਕ, ਇੱਕ ਹਜ਼ਾਰ ਇੱਕ,
ਹਾਂਜੀ, ਉਸ ਤੋਂ ਵੀ ਜ਼ਿਆਦਾ।
ਉਸ ਤੋਂ ਵੀ ਜ਼ਿਆਦਾ। ਕਿੰਨਾ ਕੁ ਤੂੰ ਮਿਹਨਤ ਕਿੰਨੀ ਕੁ ਕੀਤੀ ਆ ਸੀਰੀਜ਼ 'ਚ?
ਉਹ ਤੋਂ ਵੀ ਜ਼ਿਆਦਾ ਕਿੰਨੇ ਹੁੰਦੇ ਆ? ਹਾਂ
ਨਾ ਤੂੰ ਚੋਰੀ ਕੀਤੀ ਆ, ਕੁਝ ਨਹੀਂ ਕੀਤਾ ਨਾ, ਤੇ ਫਿਰ ਐਵੇਂ ਸ਼ੇਅਰ ਕਰੀ ਜਾਣ ਲੋਕੀ।
ਹਾਂ, ਕੁਝ ਨਹੀਂ ਕੀਤਾ।
ਹਾਂ,
ਨਹੀਂ, ਬਾਕੀ ਸਾਰੀ ਟੀਮ ਨੇ ਤਾਂ ਕੀਤੀ, ਸਾਰੇ ਦੀ ਮਿਹਨਤ ਲੱਗੀ ਹੈ।
ਹਾਂ, ਮਿਹਨਤ ਲੱਗੀ ਆ, ਮਿਹਨਤਾਂ
ਮਿਹਨਤ।
ਤੇ
ਕਰਕੇ ਬਣਾਈ।
ਮਿਹਨਤ।
ਜੇ ਤੁਸੀਂ ਵੀਡੀਓ ਨੂੰ ਲਾਈਕ, ਵੈਸੇ ਇੰਨੇ ਲਾਈਕ ਨਹੀਂ ਆ ਰਹੇ ਹੈਗੇ, ਤੇ ਤਾਂ ਕਰਕੇ ਅਸੀਂ ਹੁਣ ਵੀਡੀਓ ਥੋੜੀ ਘੱਟ ਪਾ ਰਹੇ ਹਾਂ। ਤੇ ਜੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਿਆ ਕਰੋਗੇ ਤਾਂ ਅਗਲਾ ਪਾਰਟ ਆਇਆ ਕਰੂਗਾ, ਅਦਰਵਾਈਜ਼ ਨਹੀਂ ਆਊਗਾ।
ਨਹੀਂ
ਓਏ ਹੋਏ, ਐਟੀਟਿਊਡ ਨਹੀਂ ਚਾਹੀਦਾ, ਪਰਵਰਤਾ ਨਹੀਂ ਕਰਦੇ।
ਨਹੀਂ ਨਹੀਂ, ਆਊਗਾ, ਲੇਟ ਆਊਗਾ। ਜੇ ਤੁਸੀਂ ਨਾਲੋਂ ਨਾਲ ਕਮੈਂਟ ਕਰਕੇ ਦੱਸੋਗੇ ਵੀ ਸਾਡਾ ਕੰਮ ਤੁਹਾਨੂੰ ਪਸੰਦ ਆ ਰਿਹਾ ਵਾ।
ਆਊਗਾ, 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 ਲੇਟ ਆਊਗਾ, ਲੇਟ ਲੇਟ ਆਇਆ ਕਰੂਗਾ, ਜਲਦੀ ਨਹੀਂ ਆਇਆ ਕਰੂਗਾ।
ਜਲਦੀ ਨਹੀਂ।
ਠੀਕ ਆ, ਸੋ ਕਰ।
ਬਲੈਕਮੇਲ ਕਰਦੇ ਤੁਸੀਂ ਫੋਲੋਅਰਸ ਨੂੰ।
ਨਹੀਂ ਨਹੀਂ, ਮੈਂ ਦੱਸ ਰਹੀ ਹਾਂ, ਸਾਡੀ ਇੰਨੀ ਮਿਹਨਤ ਲੱਗੀ ਹੋਈ, ਇੰਨੀ ਗਰਮੀ ਦੇਖੋ, ਅਸੀਂ ਪੱਖਿਆਂ ਤੋਂ ਬਿਨਾਂ ਬੈਠੇ ਹੋਏ ਆ, ਪੱਖੇ ਚਲਾਉਣ ਤੋਂ ਬਿਨਾਂ ਬੈਠੇ ਹੋਏ ਆ, ਠੀਕ ਆ ਨਾ?
ਮਿਹਨਤ ਮਿਹਨਤ ਲੱਗੀ ਹੁੰਦੀ ਹੈ, ਮਿਹਨਤ।
ਅਸੀਂ ਏਸੀ ਚਲਾਇਆ ਹੋਇਆ, ਇੰਨੀ ਗਰਮੀ ਲੱਗਦੀ ਪਈ ਆ ਸਾਨੂੰ, ਅਸੀਂ ਤਾਂ ਵੀ ਵੀਡੀਓ ਬਣਾਉਂਦੇ ਪਏ ਆ। ਧੁੱਪ 'ਚ ਜਾ ਕੇ ਹਜੇ ਵੀਰੇ ਨੇ ਸੀਨ ਹੋਰ ਲੈਣੇ ਆ।
ਮੇਰਾ ਤਾਂ ਬੁਰਾ ਹਾਲ ਹੋਇਆ ਪਿਆ, ਮੈਂ ਤਾਂ ਹਾਰ ਮੰਨ ਗਿਆ।
ਤੇ ਹੋਰ ਕੀ।
ਮੇਰੇ ਤਾਂ ਨਾ ਦੇਖ, ਇਹ ਆਹ ਦੇਖ ਕੀ ਹੋਇਆ ਮੇਰੇ, ਇਹ ਉਹ ਦਿਖਦਾ ਨਹੀਂ ਪਿਆ ਵੀਰੇ, ਕੁਛ ਹੋਇਆ ਨਹੀਂ।
ਹਾਂ,
ਆਹ ਦੇ, ਆਹ ਦੇਖ।
ਭਾਜੀ ਅਠਾਰਾਂ ਇੰਚ ਦਾ ਡੋਲਾ ਹੋ ਗਿਆ ਨਾ।
ਉਹ ਨਹੀਂ ਵੀਰੇ, ਫੰਗਲ ਫੰਗਲ ਇਨਫੈਕਸ਼ਨ ਹੋ ਗਈ ਮੇਰੇ ਧੁੱਪ 'ਚ ਬਹਿ ਬਹਿ ਕੇ।
ਸਾਡੀ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ, ਸਭ ਤੋਂ ਜ਼ਿਆਦਾ ਤਾਂ ਸਾਡੇ ਵੀਰੇ ਦੀ ਮਿਹਨਤ ਲੱਗਦੀ ਆ।
ਉਹ ਮੇਰੀ ਨਹੀਂ ਲੱਗਦੀ, ਉਹ ਮੇਰੀ ਮਿਹਨਤ ਨਹੀਂ ਲੱਗਦੀ, ਮੇਰੀਆਂ ਮਿੰਨਤਾਂ ਲੱਗਦੀਆਂ ਨੇ। ਪਤਾ ਕਿਉਂ? ਜਿਹਨੂੰ ਚੋਰ ਬਣਾਓ ਉਹ ਬੰਦਾ ਗਾਇਬ ਹੋ ਜਾਂਦਾ। ਚਲੋ ਕੋਈ ਨਹੀਂ, ਜਲਦੀ ਆਣਗੇ ਜੀ ਐਪੀਸੋਡ ਆਣਗੇ। ਜੇ ਇਹ ਸੀਰੀਜ਼ ਨਹੀਂ ਚੱਲੀ ਕੋਈ ਦਿੱਕਤ ਨਹੀਂ ਹੈਗੀ, ਅਗਲੀ ਸੀਰੀਜ਼ ਚਲਾਵਾਂਗੇ। ਸਾਨੂੰ ਸਾਡੀ ਐਕਟਿੰਗ 'ਤੇ, ਸਾਡੀ ਡਾਇਰੈਕਟਰਸ਼ਿਪ 'ਤੇ ਬਹੁਤ ਮਾਣ ਹੈ, ਕਿਉਂਕਿ ਪਰਮਾਤਮਾ ਨੇ ਜੇ ਕਲਾ ਬਖਸ਼ੀ ਆ, ਅਸੀਂ ਤੁਹਾਨੂੰ ਐਂਟਰਟੇਨ ਵੀ ਕਰਦੇ ਰਵਾਂਗੇ ਅਤੇ ਵਧੀਆ ਮੈਸੇਜ ਵੀ ਦਿੰਦੇ ਰਵਾਂਗੇ।
ਤੇ ਅਗਲੀ ਵੀਡੀਓ ਹੋਰ ਵਧੀਆ ਬਣਾਵਾਂਗੇ।
ਹਾਂ, ਅਸੀਂ ਮਿਹਨਤ ਕਰਾਂਗੇ, ਫਲ ਮਿਲਣਾ ਨਾ ਮਿਲਣਾ ਤਾਂ ਪਰਮਾਤਮਾ ਦੇ ਹੱਥ 'ਚ ਆ।
ਹਾਂਜੀ,
ਜੇ ਤੁਸੀਂ ਪਿਆਰ ਕਰਦੇ ਹੋ, ਹਾਂ ਤੁਸੀਂ ਇਹ ਕਰ ਸਕਦੇ ਹੋ, ਇੱਕ ਸੋਹਣਾ ਜਿਹਾ ਕਮੈਂਟ ਕਰ ਸਕਦੇ ਹੋ ਅਤੇ ਨਾਲ ਕੀ ਕਰ ਸਕਦੇ ਹੋ,
Share,
share, like, comment,
share,
share, like.
share ਜ਼ਰੂਰ ਕਰਿਓ।
ਹਾਂ ਜ਼ਰੂਰ ਕਰਿਓ।
ਸ਼ੇਅਰ, ਡਾਲਰ ਸਾਰਾ ਕੁਝ ਕਰ ਸਕਦੇ ਹੋ।
ਹੂੰ, ਡਾਲਰ ਤਾਂ ਬਸ Share dollar.
ਸ਼ੇਅਰ ਡਾਲਰ ਕਿਹੜੇ ਹੁੰਦੇ ਆ? ਐਡਾ ਲਾਲਚ ਹੋ ਗਿਆ ਨਾ ਵਿਆਹ ਤੋਂ ਬਾਅਦ। ਚਲੋ ਜੀ, good night.
Good night.